ਬਾਤ ਸੀ। ਮੈਂ ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ ਵੱਲੋਂ, ਸਰਦਾਰ ਜਗਜੀਤ ਸਿੰਘ ਡੱਲੇਵਾਲ, ਮੈਂ ਆਪਣੇ ਵੱਲੋਂ 3 ਕਰੋੜ ਪੰਜਾਬੀਆਂ ਦਾ ਸਿਰ ਝੁਕਾ ਕੇ ਸਜਦਾ ਕਰਦਾ, ਜਿੱਦਾਂ ਉਹਨਾਂ ਨੇ ਅੱਜ ਸਾਡਾ ਸਹਿਯੋਗ ਦਿੱਤਾ, ਸਾਥ ਦਿੱਤਾ। ਚਾਹੇ ਉਹ ਵਪਾਰ ਮੰਡਲ ਦੇ ਲੋਕ ਸੀਗੇ, ਚਾਹੇ ਸਾਡੇ ਦੁਕਾਨਦਾਰ ਭਰਾ ਸੀਗੇ, ਚਾਹੇ ਰੇਹੜੀ ਫੜੀ ਵਾਲੇ ਸੀਗੇ, ਚਾਹੇ ਟੈਂਪੂਆਂ ਵਾਲੇ ਸੀਗੇ, ਚਾਹੇ ਸਾਡੇ ਦੋਧੀ ਸੀਗੇ, ਸਬਜ਼ੀ ਮੰਡੀਆਂ ਵੀ ਬੰਦ ਹੋਈਆਂ, ਗੈਸ ਏਜੰਸੀਆਂ ਵੀ ਬੰਦ ਰਹੀਆਂ, ਚਾਹੇ ਸਾਡੇ ਸਾਬਕਾ ਸੈਨਿਕ ਸੀਗੇ, ਚਾਹੇ ਸਾਡੀਆਂ ਤਮਾਮ ਤਰ੍ਹਾਂ ਦੀਆਂ ਜਥੇਬੰਦੀਆਂ ਸੀਗੀਆਂ, ਹਰ ਵਰਗ ਵੱਲੋਂ, ਤਮਾਮ ਵਰਗਾਂ ਵੱਲੋਂ ਅੱਜ ਦਾ ਬੰਦ ਸਫਲਤਮ ਬੰਦ ਹੋਇਆ। ਸਭ ਤੋਂ ਵੱਡੀ ਗੱਲ ਜਿਹੜੀ ਦੇਖੀ ਅਸੀਂ, ਲਗਭਗ 175 ਥਾਵਾਂ ਤੇ ਜਥੇਬੰਦੀਆਂ ਦੇ ਕੈਡਰ ਨੇ ਸੜਕਾਂ ਤੇ ਰੇਲਾਂ ਜਾਮ ਕੀਤੀਆਂ, ਪਰ 100 ਦੇ ਕਰੀਬ ਜਿਹੜੀਆਂ ਸਾਨੂੰ ਖਬਰਾਂ ਮਿਲੀਆਂ IT cell ਰਾਹੀਂ, ਕੁਝ ਫੋਨ ਆਏ, ਜਿਹੜੀ ਆਮ ਜਨਤਾ ਸੜਕਾਂ ਤੇ ਆਈ ਹੈਗੀ, ਤੋਂ ਲਗਭਗ ਕਹਿ ਲਓ ਵੀ 270 75 ਦੇ ਕਰੀਬ ਪੰਜਾਬ ਦੇ ਵਿੱਚ ਜਾਮ ਲੱਗੇ ਹੈਗੇ ਆ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਕੁਝ ਲੋਕ ਕੱਲ ਤੇ ਅੱਜ ਬੋਲ ਰਹੇ ਸੀ ਵੀ ਪੰਜਾਬ ਦੇ ਅਮਨ ਕਾਨੂੰਨ ਨੂੰ ਬਹੁਤ ਵੱਡਾ ਖਤਰਾ ਹੋ ਜੂ, ਪੰਜਾਬ ਤਬਾਹ ਹੋ ਜੂ ਜੀ, ਇਹ ਐ ਹੋ ਜੂਗਾ, ਉਹ ਹੋ ਜੂਗਾ। 1947 ਤੋਂ ਬਾਅਦ ਜਿੰਨੇ ਵੀ ਪੰਜਾਬ ਬੰਦ ਹੋਏ, ਦਿੱਲੀ ਅੰਦੋਲਨ 2 ਦਾ ਇਹ ਪਹਿਲਾ ਪੰਜਾਬ ਬੰਦ ਸਭ ਤੋਂ ਵੱਧ ਪੁਰਅਮਨ ਢੰਗ ਨਾਲ ਸਿਰੇ ਚੜਿਆ ਹੈਗਾ। ਅਸੀਂ ਜਿਹੜੇ ਕੋ ਲਾੜਾ ਲਾੜੀ ਆਏ, ਸਾਡੇ ਆਗੂਆਂ ਨੇ ਜਿੱਥੇ ਬੰਦ ਸੀ ਸ਼ਗਨ ਵੀ ਪਾਇਆ ਔਰ ਉਹਨਾਂ ਦੀਆਂ ਗੱਡੀਆਂ ਵੀ ਅਸੀਂ ਕਢਵਾਈਆਂ ਹੈਗੀਆਂ। ਐਂਬੂਲੈਂਸਾਂ ਦੇ ਵਿੱਚ ਫਸੀਆਂ ਜਾਮ 'ਚ, ਸਾਡੇ ਆਗੂ ਅੱਗੇ ਗਏ, ਉਹ ਐਂਬੂਲੈਂਸ ਨੂੰ ਅੱਗੇ ਲੈ ਕੇ ਗਏ। ਅਸੀਂ ਰਾਹਗੀਰਾਂ ਨੂੰ ਕੋਈ ਇਸ ਕਿਸਮ ਦੀਆਂ ਸਮੱਸਿਆਵਾਂ ਨਹੀਂ ਆਉਣ ਦਿੱਤੀਆਂ। ਅਸੀਂ ਏਅਰਪੋਰਟ ਦੇ ਯਾਤਰੀਆਂ ਨੂੰ ਕੱਢਿਆ ਹੈਗਾ। ਔਰ ਜਿਹੜੀ ਭਾਜਪਾ ਮੰਦਰ ਮਸਜਿਦ ਦੀ ਰਾਜਨੀਤੀ ਕਰਦੀ ਆ, ਜਿਹੜੀ ਹਿੰਦੂਆਂ ਤੇ ਇਹ ਤੋਂ ਮੁਸਲਮਾਨਾਂ ਦੀ ਰਾਜਨੀਤੀ ਵਿੱਚ ਯਕੀਨ ਰੱਖਦੀ ਆ, ਅੱਜ ਪੰਜਾਬੀਆਂ ਦਾ ਅੱਜ ਦਾ ਜੋਸ਼ ਵੇਖ ਕੇ, ਪੰਜਾਬੀ ਅੱਜ ਨਹੀਂ ਸਦੀਆਂ ਪਹਿਲੋਂ ਜਦੋਂ ਸਿਕੰਦਰ ਆਇਆ ਸੀ ਉਦੋਂ ਵੀ ਪੰਜਾਬੀ ਲੜੇ ਸੀ ਉਹਨਾਂ ਦੇ ਖਿਲਾਫ, ਜਦੋਂ ਮੁਗਲ ਆਏ ਉਦੋਂ ਵੀ ਲੜੇ, ਜਦੋਂ ਅੰਗਰੇਜ਼ ਆਏ ਉਦੋਂ ਵੀ ਲੜੇ। ਅੱਜ ਪੰਜਾਬੀਅਤ ਨੇ ਮੋਦੀ ਸਰਕਾਰ ਨੂੰ ਦੱਸਤਾ ਵੀ ਤੁਹਾਡਾ ਫਿਰਕੂ ਪੱਤਾ ਪੰਜਾਬ ਵਿੱਚ ਚੱਲਣਾ ਨਹੀਂ ਹੈਗਾ। ਜਿਹੜੇ ਇਹ ਦਾਅਵਾ ਕਰਦੇ ਸੀ ਚੈਨਲਾਂ ਤੇ ਵੀ ਇਹਨਾਂ ਨਾਲ ਦੁਕਾਨਦਾਰ ਨਹੀਂ ਹੈਗੇ, ਇਹਨਾਂ ਨਾਲ ਆਮ ਜਨਤਾ ਨਹੀਂ ਹੈਗੀ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ 3 ਕਰੋੜ ਪੰਜਾਬੀ ਆ। ਜੇ ਭਾਜਪਾ, ਜੇ ਦੇਸ਼ ਦੀ ਚੁਣੀ ਹੋਈ ਸਰਕਾਰ, ਮੋਦੀ ਸਰਕਾਰ ਜੇ ਲੋਕਾਂ ਦੀ ਗੱਲ ਦਾ, ਆਵਾਜ਼ ਦਾ ਸਨਮਾਨ ਕਰਦੀ ਆ, ਤੇ ਉਹਨਾਂ ਨੂੰ 3 ਕਰੋੜ ਪੰਜਾਬੀਆਂ ਦੀ ਆਵਾਜ਼ ਦੇ ਸਾਹਮਣੇ ਸਿਰ ਝੁਕਾਉਣਾ ਚਾਹੀਦਾ, ਉਹਨਾਂ ਨੂੰ ਮਸਲੇ ਨਿਬੇੜਨੇ ਚਾਹੀਦੇ ਆ। ਜੇ ਨਹੀਂ ਉਹ ਸਨਮਾਨ ਕਰਦੇ ਪੰਜਾਬੀਆਂ ਦੀ ਆਵਾਜ਼ ਦਾ, ਤਾਂ ਫਿਰ ਸਾਰਾ ਦੇਸ਼, ਪੂਰੀ ਦੁਨੀਆ ਦੇਖ ਰਹੇ। ਪੰਜਾਬ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਦੇਸ਼ ਦੀ ਅਗਵਾਈ ਕੀਤੀ, ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਇਹ ਤੋਂ ਗਾਹਾਂ ਹੁਣ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਪੰਜਾਬੀ ਅਗਵਾਈ ਕਰ ਰਹੇ ਹੋ ਗਿਆ। ਇਹੀ ਦੁੱਖ ਆ ਵੀ ਇਹ ਤੁਸੀਂ ਅਗਵਾਈ ਕਿਉਂ ਕਰਦੇ ਜੇ? ਜੋ ਕੁਝ ਅੱਜ ਪੰਜਾਬ ਕਰ ਰਿਹਾ, ਕੱਲ ਹਰਿਆਣਾ ਵੀ ਕਰੂ। ਸਾਨੂੰ ਪੱਕਾ ਹੁੰਦਾ, ਜੋ ਪੰਜਾਬ ਦਾ ਟ੍ਰੈਂਡ ਆ ਉਹ ਹਰਿਆਣਾ ਕਰਦਾ ਹੁੰਦਾ। ਔਰ ਜਿਵੇਂ ਕੱਲ ਹਰਿਆਣੇ ਦੇ ਵਿੱਚ ਖਾਪ ਪੰਚਾਇਤਾਂ ਸਾਡੇ ਹੱਕ ਵਿੱਚ ਨਿੱਤਰੀਆਂ, ਗਾਹਾਂ 9 ਨੂੰ ਉਹਨਾਂ ਦੀ ਫੇਰ ਹੈਗੀ ਆ ਰੈਲੀ। ਤੋਂ ਇਸ ਕਰਕੇ ਇਹਦੇ ਨਾਲ ਦੀ ਨਾਲ ਜਿੱਥੇ ਅਸੀਂ ਖਨੌਰੀ ਤੇ ਵੱਡਾ ਇਕੱਠ ਕਰਨਾ, ਉੱਥੇ ਗੁਰਪੁਰਬ ਆ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹ ਵੀ ਬਾਰਡਰਾਂ ਤੇ ਮਨਾਵਾਂਗੇ, ਵੱਧ ਤੋਂ ਵੱਧ ਇਕੱਠ ਕਰਾਂਗੇ ਸ਼ੰਭੂ ਬਾਰਡਰ ਤੇ। ਔਰ ਮੈਂ ਇੱਕ ਗੱਲ ਕਹੂੰਗਾ, ਜੇ ਕਿਸੇ ਨੂੰ ਇਸ ਬੰਦ ਦੇ ਵਿੱਚ ਥੋੜੀ ਬਹੁਤੀ ਤਕਲੀਫ ਵੀ ਆਈ ਹੋਵੇ और किसी को थोड़ी ਬਹੁਤੀ ਦਿੱਕਤ ਆਈ ਹੋ, तो हम उसके लिए क्षमा मांगते हैं। ਔਰ ਅਸੀਂ ਕਦੀ ਵੀ ਪੰਜਾਬ ਨੂੰ ਸ਼ੌਂਕ ਲਈ ਬੰਦ ਨਹੀਂ ਕਰਦੇ ਹੈਗੇ।
ਦਿੱਲੀ ਦੇ ਸਾਬਕਾ ਮੁੱਖ
ਸਾਡੀਆਂ ਕੋਈ ਨਿੱਜੀ ਮੰਗਾਂ ਨਹੀਂ ਹੈਗੀਆਂ, ਇਹ ਦੇਸ਼ ਦੀਆਂ ਮੰਗਾਂ ਨੇ, ਦੇਸ਼ ਦੀ ਅਰਥਚਾਰੇ ਦੀਆਂ ਮੰਗਾਂ ਨੇ। ਔਰ ਮੈਂ ਸਾਰਿਆਂ ਦੇ ਧੰਨਵਾਦ ਦੇ ਨਾਲ ਨਾਲ ਪ੍ਰੈਸ ਦਾ ਵੀ ਧੰਨਵਾਦ ਕਰਦਾ, ਖਾਸ ਕਰਕੇ ਸਾਰਿਆਂ ਦਾ, ਪੂਰੇ ਪੰਜਾਬ ਦੇ ਅੰਦਰ ਰਾਤ ਦਿਨ ਇਸ ਮੋਰਚੇ ਦੇ ਅੰਦਰ, ਖਨੌਰੀ ਹੋਵੇ ਜਾਂ ਸ਼ੰਭੂ ਬਾਰਡਰ ਹੋਵੇ, ਜਿਵੇਂ ਪੰਜਾਬ ਦੀ ਪ੍ਰੈਸ ਨੇ ਸਾਡਾ ਸਹਿਯੋਗ ਕੀਤਾ, ਮੈਂ ਉਹਨਾਂ ਸਾਰਿਆਂ ਦਾ, ਤਮਾਮ ਬੰਦਿਆਂ ਦਾ ਧੰਨਵਾਦ ਕਰਦਾ ਹੈਗਾ। ਜੇ ਕਿਤੇ ਉਹਨਾਂ ਨੂੰ ਲੰਘਣ ਤੇ ਤਕਲੀਫ ਹੋਈ ਹੋਵੇ, ਉਹਦੇ ਲਈ ਵੀ ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਤੁਹਾਨੂੰ ਸਮੱਸਿਆਵਾਂ ਨਾ ਆਉਣ। ਧੰਨਵਾਦ।
ਪੰਧੇਰ ਸਾਹਿਬ, ਪਤਾ सोर्स लगा कि डल्लेवाल साहब को स्टेट गवर्नमेंट वहां से उठाने की कोशिश की जा रही है, आपके पास भी कोई?
देखिए, भगवंत मान सरकार जो आज खनौरी पर मीटिंग हुई, वहां वो कुछ भी नहीं, डॉक्टरों की टीम लेकर आए भी आप मेडिकल सेवा ले लीजिए। दोनों फोरमों का निर्णय था भी किसी किस्म की हम लोग मेडिकल सेवा नहीं लेंगे। और हम आज भी कहना चाहते हैं, हमारी लड़ाई पंजाब सरकार के खिलाफ नहीं है, हमारी लड़ाई हरियाणा सरकार के खिलाफ भी नहीं है। हमारा संघर्ष देश की मोदी सरकार के खिलाफ है और पीसफुली ढंग से हम लोग, जमहूरियत हमें इजाजत देती है। तो पंजाब सरकार को 3 करोड़ पंजाबियों की ओर खड़ा होना पड़ेगा। वो अदालत का बहाना बनाकर कभी भी खनौरी बॉर्डर पे ऑपरेशन करने, जो भी जिम्मेवार रहे उनको पंजाबी ना तो कभी माफ करते ना आगे करेंगे।
ਪੰਧੇਰ ਸਾਹਿਬ,
और अगर भगवंत मान ने ऐसा किया, उनको भी माफी देने वाला कोई नहीं रहेगा।
ਪੰਧੇਰ ਸਾਹਿਬ, ਅੰਮ੍ਰਿਤਸਰ ਦੇ ਵਿੱਚ ਤਾਂ ਨਜ਼ਰ ਨਹੀਂ ਆਇਆ, ਪਰ ਬਾਹਰ ਕਿਤੇ ਜਿਹੜੀ ਆ ਪੱਤਰਕਾਰਾਂ ਦੇ ਨਾਲ, ਮੀਡੀਆ ਨਾਲ ਵੀ ਬਹਿਸ ਹੋਈ ਜਿਹੜੀ ਹੈ ਨਾਕਿਆਂ ਦੇ ਉੱਪਰ, ਤੇ ਇਸ ਦੇ ਨਾਲ ਹੀ ਜਿਹੜੀ ਹੈ ਕਿ ਬੀਐਸਐਫ ਦੇ ਅਧਿਕਾਰੀਆਂ ਦੇ ਨਾਲ ਵੀ ਬਹਿਸ ਦੀਆਂ ਖਬਰਾਂ ਸਾਹਮਣੇ ਆਈਆਂ, ਪੱਤਰਕਾਰਾਂ ਨੂੰ ਵੀ ਲੰਘਣ ਨਹੀਂ ਦਿੱਤਾ ਗਿਆ।
ਗੁਰਦਾਸਪੁਰ 'ਚ ਬੀਐਸਐਫ ਦਾ ਕਾਫਲਾ ਰੋਕ ਲਿੱਤਾ ਗਿਆ ਜੀ।
ਦੋ ਗੱਲਾਂ ਮੈਨੂੰ ਲੱਗਦਾ, ਇੱਕ ਅੱਧੀ ਥਾਂ ਤੇ ਜੇ ਮੋਹਾਲੀ 'ਚ ਕੋਈ ਗੱਲ ਆਈ, ਅਸੀਂ ਆਪਣੇ ਆਗੂਆਂ ਨਾਲ ਗੱਲ ਕਰਕੇ, ਸਵੈਮ ਪੱਤਰਕਾਰਾਂ ਦਾ ਮੈਨੂੰ ਫੋਨ ਆਇਆ ਸੀ, ਉਹਨੂੰ ਅਸੀਂ ਖਤਮ ਕਰ ਲਿਆ।
ਹੈਲੋ, ਮੈਂ
ਬੀਐਸਐਫ ਬਾਰੇ ਮੈਂ ਮੀਡੀਆ 'ਚ ਸੁਣਿਆ ਹੈਗਾ ਔਰ ਜਿੱਥੇ ਕੋਈ ਫਰਕ ਰਹਿ ਗਿਆ ਪੰਜਾਬ ਬੰਦ ਦੇ ਵਿੱਚ, ਅਸੀਂ ਅੱਗੇ ਤੋਂ ਇਹ ਚੀਜ਼ਾਂ ਦਾ ਖਿਆਲ ਰੱਖ।
ਨਹੀਂ, ਜਿਹੜੀ ਬੀਐਸਐਫ ਦਾ ਕਾਫਲਾ ਰੋਕਿਆ ਗਿਆ ਗੁਰਦਾਸਪੁਰ ਦੇ ਵਿੱਚ ਉਹਦੇ।
ਹਰਜੀਤ ਗਰੇਵਾਲ ਕਹਿੰਦੇ ਨੇ ਕਿ ਮੈਨੂੰ ਸਰਵਣ ਪੰਧੇਰ ਦੀ ਪਾਲਿਸੀ ਸਮਝ ਨਹੀਂ ਆਉਂਦੀ ਔਰ ਜਿਹੜਾ ਇਹ ਸੰਘਰਸ਼ ਪੰਜਾਬ ਦੇ ਵਿੱਚ ਵਿੱਢਿਆ ਗਿਆ, ਇਸ ਦਾ ਕੇਂਦਰ ਸਰਕਾਰ ਨੂੰ ਜਾਂ ਬੀਜੇਪੀ ਨੂੰ ਕੋਈ ਨੁਕਸਾਨ ਜਿਹੜਾ ਨਹੀਂ ਹੋਣ ਵਾਲਾ।
ਦੇਖੋ, ਮੈਨੂੰ ਲੱਗਦਾ ਇਹ ਐ ਨਹੀਂ ਹੈਗਾ 3 ਕਰੋੜ ਲੋਕਾਂ ਦੀ ਆਵਾਜ਼ ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂ ਹੈ? ਪੰਜਾਬ ਵਿੱਚ ਜਿਹੜੀ ਆਵਾਜ਼ ਉੱਠ ਰਹੀ ਹੈ, ਉਹ ਕੋਈ ਦੇਸ਼ ਦੇ ਹਿੱਸੇ ਵਜੋਂ ਨਾ ਵੇਖੀ ਜਾਵੇ, ਪੰਜਾਬ ਨੂੰ ਅੱਡ ਕਰਕੇ ਦੇਖਿਆ ਜਾਵੇ, ਐ ਨਹੀਂ ਹੋ ਸਕਦਾ। ਪੰਜਾਬੀ ਵੀ ਇਸ ਮੁਲਕ ਦਾ ਹਿੱਸਾ ਨੇ। ਜਿਹੜੀ ਉਹ ਆਵਾਜ਼ ਚੁੱਕ ਰਹੇ ਨੇ, ਉਹ ਦੇਸ਼ ਦੇ ਵਿੱਚ ਜਾ ਰਹੀ ਆ ਔਰ ਪੰਜਾਬ ਦੀ ਆਵਾਜ਼ ਕੇਂਦਰ ਸਰਕਾਰ ਨੂੰ ਮਜਬੂਰ ਕਰੂਗੀ ਮੰਗਾਂ ਮੰਨਣ ਵਾਸਤੇ, ਐ ਨਹੀਂ ਹੈਗਾ।
ਅੱਛਾ, ਹਰਜੀਤ ਗਰੇਵਾਲ ਦਾ ਬਿਆਨ ਆਇਆ ਕਿ ਇਹਦੇ ਵਿੱਚ ਕਹਿੰਦੇ ਸਿਰਫ ਪੰਜਾਬੀ ਪਰੇਸ਼ਾਨ ਹੋਏ ਨੇ, ਕੇਂਦਰ ਸਰਕਾਰ ਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਆਫੀਸ਼ੀਅਲੀ ਇਹ ਬਿਆਨ ਜਾਰੀ ਕੀਤਾ ਹੈ।
ਦੇਖੋ, ਗਰੇਵਾਲ ਸਾਹਿਬ ਨੂੰ ਪੁੱਛਦਾ ਕਿਹੜਾ ਵਾ? ਪਹਿਲੇ ਤੇ ਇਹ ਗੱਲ ਹੈਗੀ ਹੈ, ਸਾਨੂੰ ਤਾਂ ਲੱਗਦਾ ਭਾਜਪਾ ਜਿਹਦੇ ਖਿਲਾਫ, ਸਰਕਾਰ ਦੇ ਖਿਲਾਫ ਅਸੀਂ ਅੰਦੋਲਨ ਕਰ ਰਹੇ ਹਾਂ, ਅੱਜ ਉਹਨਾਂ ਨੂੰ ਤਾਂ ਸੱਤੀ ਕੱਪੜੀ ਅੱਗ ਲੱਗੀ ਹੋਊ, ਜਿਹੜੇ ਕੱਲ ਤੱਕ ਕਹਿੰਦੇ ਸੀ ਪੰਜਾਬੀ ਇਹਨਾਂ ਦੇ ਨਾਲ ਨਹੀਂ। ਉਹ ਸਾਨੂੰ ਫੁੱਲ ਥੋੜਾ ਪਾਉਣਗੇ, ਸਾਡੇ ਵਿਰੋਧ ਹੀ ਬੋਲਣਗੇ। ਇਸ ਕਰਕੇ ਹਰਜੀਤ ਗਰੇਵਾਲ ਸਾਹਿਬ ਤਾਂ ਆਪ ਮੰਨਦੇ ਆ ਵੀ ਅਸੀਂ ਪਹਿਲੇ ਅੰਦੋਲਨ 'ਚ ਲੋਕਾਂ ਦੀਆਂ ਗਾਲਾਂ ਖਾਧੀਆਂ, ਲੜੇ, ਕਹਿੰਦਾ ਸਾਡੇ ਸਿਰ ਹੋਰ ਬਹਾਲ ਤੇ ਉਹ ਆਪਣੇ ਟੱਬਰ ਦਾ ਰੌਲਾ ਸਾਂਭਣ। ਬਿਆਨਬਾਜ਼ੀ ਇਹੋ ਜਿਹੀ ਉਹ ਦਿੰਦੇ ਰਹਿੰਦੇ ਹੁੰਦੇ ਸਾਡਾ ਮੁੱਦਾ ਡਿਰੇਲ ਕਰਨ।
ਅੱਛਾ, ਜਿਹੜਾ ਗੁਰਦਾਸਪੁਰ ਬੀਐਸਐਫ ਦਾ ਕਾਫਲਾ ਰੋਕਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿੱਥੇ ਕਿਤੇ ਫਰਕ ਰਿਹਾ, ਆਉਣ ਵਾਲੇ ਸਮੇਂ 'ਚ ਫਰਕ ਦੂਰ ਕਰਾਂਗੇ।
ਪੰਧੇਰ ਸਾਹਿਬ, ਅੱਜ ਦਾ ਜਿਹੜਾ ਬੰਦ ਜਿਹੜਾ ਉਹ ਸਫਲ ਹੋ ਗਿਆ ਤੁਹਾਡੇ ਅਨੁਸਾਰ, ਹੁਣ ਅਗਲੀ ਰਣਨੀਤੀ ਕੀ ਹੈ?
ਦੇਖੋ, ਦੋਵੇਂ ਫੋਰਮ ਮੀਟਿੰਗ ਕਰਨਗੇ, ਅੰਦੋਲਨ ਚੱਲਣਗੇ ਦੋਵੇਂ। ਦੇਖੋ, ਅੰਦੋਲਨ ਚੱਲਦੇ ਰਹਿਣਗੇ, ਦੋਵੇਂ ਫੋਰਮ ਮੀਟਿੰਗ ਕਰਕੇ ਅਗਲਾ ਐਲਾਨ ਕਰਨਗੇ। ਮੈਂ ਤੁਹਾਡਾ ਬਹੁਤ ਬਹੁਤ ਆਪਣੇ ਵੱਲੋਂ ਧੰਨਵਾਦ।
ਅੱਛਾ, ਆਖਰੀ ਸਵਾਲ ਹੈ, 31 ਤਰੀਕ ਲਾਸਟ ਹੈ, ਸੁਪਰੀਮ ਕੋਰਟ ਵੱਲੋਂ ਕਹੀ ਗਈ ਹੈ, ਉਸ ਤੋਂ ਬਾਅਦ ਕੋਈ ਨਾ ਕੋਈ ਨਿਰਣੇ ਅੱਗੇ ਪਿੱਛੇ ਹੋਣਾ ਹੈ।
ਉਹਦਾ ਹੁਣ ਕੀ ਤੁਹਾਡਾ ਰੁਖ ਹੈ, ਕੀ ਸਪਸ਼ਟ ਕਰੋਗੇ ਤੁਸੀਂ, ਕਿਉਂਕਿ 31 ਤਰੀਕ ਸੁਪਰੀਮ ਕੋਰਟ ਦੀ ਲਾਸਟ ਡੇਟ ਹੈ?
ਦੇਖੋ, 2 ਤਰੀਕ ਵੀ ਹੈਗੀ ਆ। ਅਸੀਂ ਪਹਿਲੇ ਦਿਨ ਵੀ ਕਿਹਾ ਕਿ ਇਹ ਇਸ਼ੂ ਰਾਜਨੀਤਿਕ ਇਸ਼ੂ ਆ, ਸਾਡੀਆਂ ਮੰਗਾਂ ਮਸਲਿਆਂ ਦਾ ਸਬੰਧ ਕੇਂਦਰ ਸਰਕਾਰ ਨਾਲ ਵਾ, ਇਹ ਅਦਾਲਤਾਂ ਦਾ ਵਿਸ਼ਾ ਨਹੀਂ ਹੈਗਾ ਵਾ। ਔਰ ਮੋਦੀ ਸਰਕਾਰ ਅਦਾਲਤ ਦੇ ਜ਼ਰੀਏ ਸਾਡੇ ਤੇ ਜ਼ਬਰ ਢਾਉਣਾ ਚਾਹੁੰਦੀ ਆ। ਤੁਹਾਨੂੰ ਜੇ ਕਦੇ ਡਿਟੇਲ ਚ ਆਉਣਾ ਚਾਹੋਗੇ, ਤੁਹਾਨੂੰ 20 ਫੈਸਲੇ ਅਸੀਂ ਸੁਪਰੀਮ ਕੋਰਟ ਦੇ ਦੱਸ ਦਿਆਂਗੇ, ਜਿਹੜੇ ਕਦੀ ਵੀ ਥੱਲੇ ਲਾਗੂ ਨਹੀਂ ਹੋਏ। ਲੋਕਾਂ ਤੋਂ ਵੀ ਵੱਡੀਆਂ ਅਦਾਲਤਾਂ ਨਹੀਂ ਹੁੰਦੀਆਂ। ਜਿਵੇਂ ਪਰਾਲੀ ਵਾਲੇ ਮਸਲੇ ਤੇ ਸੁਪਰੀਮ ਕੋਰਟ ਦੇ ਹੁਕਮ ਹੋਏ ਸੀ ਵੀ 100 ਰੁਪਇਆ ਕਿਸਾਨਾਂ ਨੂੰ ਦਿਓ, ਉਹਦਾ ਸਾਨੂੰ ਅਜੇ ਤੱਕ ਨਹੀਂ ਪਤਾ ਲੱਗਾ। ਇੱਕ ਵਾਰੀ ਆਰਕਸ਼ਣ ਦੇ ਉੱਤੇ ਸੁਪਰੀਮ ਕੋਰਟ ਦਾ ਫੈਸਲਾ ਹੋਇਆ ਸੀ, ਲੋਕਾਂ ਦੇ ਵਿਰੋਧ ਤੋਂ ਬਾਅਦ ਪਿੱਛੇ ਜਾਣਾ ਪੈ ਗਿਆ। ਸੋ ਇਸ ਕਰਕੇ ਇਹ ਸੁਪਰੀਮ ਕੋਰਟ ਦਾ ਵੀ ਮੰਨਣਾ ਰਿਹਾ ਵੀ ਕੇਂਦਰ ਗੱਲਬਾਤ ਕਰੇ, ਕੇਂਦਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ। ਇਸ਼ੂ ਸਰਕਾਰ ਨਾਲ ਹੈਗਾ, ਇਹ ਅਦਾਲਤਾਂ ਦਾ, ਕਮੇਟੀਆਂ ਦਾ ਇਸ਼ੂ ਨਹੀਂ ਹੈਗਾ। ਇਹਨੂੰ ਜਾਣਬੁੱਝ ਕੇ ਭਾਰਤ ਸਰਕਾਰ ਅਦਾਲਤ ਦਾ ਵਿਸ਼ਾ ਬਣਾ ਰਹੀ ਹੈ।
ਅੱਛਾ, ਥੱਲੇ ਕੋਈ ਹੋਰ ਬੰਦ ਦਾ ਆਹਵਾਨ ਕੀਤਾ ਜਾਏਗਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਇਹਨੂੰ ਸਫਲ ਮੰਨਦੇ ਹੋ, ਕਿ ਇਸ ਤਰ੍ਹਾਂ ਦੇ ਹੋਰ ਵੀ ਬੰਦ ਕੀਤੇ ਜਾਣਗੇ?
ਨਹੀਂ, ਇਸ ਤਰ੍ਹਾਂ ਦੀ ਕੋਈ ਦੋਵਾਂ ਫੋਰਮਾਂ ਦੀ ਪਾਲਿਸੀ ਨਹੀਂ ਹੈਗੀ ਅੱਗੇ।
ਤੇ ਹੁਣ ਐਸਕੇਐਮ ਨੂੰ ਨਾਲ
ਪੰਧੇਰ ਸਾਹਿਬ, 4 ਤਰੀਕ ਨੂੰ ਮਹਾ ਪੰਚਾਇਤ ਕਰਨ ਜਾ ਰਹੇ ਹੋ, ਕਿਸ ਸਤਰ ਦੀ ਹੈ ਤੇ ਕੌਣ ਕੌਣ ਉਹ 'ਚ ਬੈਠੇਗਾ?
ਕਿੱਥੇ ਜੀ?
4 ਤਰੀਕ ਨੂੰ ਜਿਹੜੀ ਮਹਾ
ਮਹਾਪੰਚਾਇਤ।
ਹਾਂ, ਵੱਡਾ ਇਕੱਠ ਕਰਾਂਗੇ 4 ਨੂੰ ਖਨੌਰੀ ਬਾਰਡਰ ਤੇ, ਔਰ ਆਉਣ ਵਾਲੇ ਸਮੇਂ ਦੀ ਇਹਦੀ ਅੱਗੇ ਰੂਪਰੇਖਾ ਕੀ ਹੋਊਗੀ, ਇਹ ਤੁਹਾਨੂੰ ਦੱਸ ਦਾਂਗੇ।
ਪੰਚਾਇਤ।
ਧੰਨਵਾਦ ਜੀ, ਮਿਹਰਬਾਨੀ ਜੀ।
ਠੀਕ ਹੈ ਜੀ, thank you. Mike.